ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਾਹੇ ਪੰਜਾਬ ਹੋਵੇ, ਚਾਹੇ ਭਾਰਤ, ਭਾਰਤ ਦੇ ਵਿੱਚ ਕਾਨੂੰਨ ਕਿੰਨੀ ਸੁਸਤ ਚਾਲ ਚੱਲਦਾ ਹੈ। ਫੈਸਲੇ ਕਈਆਂ ਸਾਲਾਂ ਬਾਅਦ ਐਨੇ ਕੁ ਪੈਂਡਿੰਗ ਕਰ ਦਿੱਤੇ ਜਾਂਦੇ ਨੇ। ਇਸ ਕਾਨੂੰਨ ਪ੍ਰਣਾਲੀ ਵੱਲੋਂ ਇੱਕ ਬੜਾ ਵੱਡਾ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਪਰਿਵਾਰ ਨੂੰ ਬੱਤੀ ਸਾਲਾਂ ਬਾਅਦ ਜਸਟਿਸ ਯਾਨੀ ਕਿ ਨਿਆਂ ਮਿਲਿਆ ਹੈ, ਇਨਸਾਫ ਮਿਲਿਆ ਹੈ ਬੱਤੀ ਸਾਲਾਂ ਦੇ ਬਾਅਦ ਉਸ ਪਰਿਵਾਰ ਨੂੰ। ਮਾਮਲਾ ਕੀ ਹੈ, ਪਹਿਲਾਂ ਉਸ ਬਾਰੇ ਗੱਲਬਾਤ ਕਰਾਂਗੇ। ਸੂਤਰਾਂ ਦੇ ਹਵਾਲੇ 'ਚੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਤਰਨਤਾਰਨ ਇਲਾਕੇ ਦੇ ਵਿੱਚ ਇੱਕ ਪੁਲਿਸ ਮੁਕਾਬਲਾ ਹੋਇਆ ਸੀ। ਉਸ ਪੁਲਿਸ ਮੁਕਾਬਲੇ ਦੇ ਵਿੱਚ ਦੋ ਨੌਜਵਾਨਾਂ ਨੂੰ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਜਿਹੜੇ ਬੇਕਸੂਰ ਸੀ, ਉਹਨਾਂ ਨੂੰ ਪੰਜਾਬ ਪੁਲਿਸ ਅਤੇ ਮੌਜੂਦਾ SHO ਅਤੇ ਮੌਜੂਦਾ SHO ਦੇ ਬਾਡੀਗਾਰਡਸ ਵੱਲੋਂ ਉਹਨਾਂ ਦੋ ਨੌਜਵਾਨਾਂ ਨੂੰ ਅਗਵਾ ਕਰ ਲਿਆ ਜਾਂਦਾ ਹੈ ਅਤੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ ਹੈ ਕਿ ਇਹ ਅੱਤਵਾਦੀ ਨੇ ਜਾਂ ਇਹ ਖਾਲਿਸਤਾਨੀ ਨੇ। ਇਹ ਗੱਲ ਹੈ ਉੱਨੀ ਸੌ ਬਾਨਵੇਂ ਦੀ, ਯਾਨੀ ਕਿ ਅੱਜ ਇਸ ਗੱਲ ਨੂੰ ਬੱਤੀ ਸਾਲ ਹੋ ਗਏ ਨੇ। ਬੱਤੀ ਸਾਲਾਂ ਬਾਅਦ ਉਸ ਪਰਿਵਾਰ ਨੂੰ ਇਨਸਾਫ ਮਿਲਿਆ ਹੈ। ਦੱਸ ਦਈਏ ਕਿ ਮੋਹਾਲੀ ਸਥਿਤ ਸੀਬੀਆਈ ਅਦਾਲਤ ਨੇ ਉਹਨਾਂ ਲਾਸ਼ਾਂ ਨੂੰ ਅਣਪਛਾਤੀਆਂ ਦੱਸ ਦਿੱਤਾ। ਪਹਿਲਾਂ ਤੇ ਅਗਵਾ ਕੀਤਾ ਗਿਆ, ਗ੍ਰਿਫਤਾਰ ਕਰਕੇ ਜਾਅਲੀ ਇਨਕਾਊਂਟਰ ਕੀਤਾ ਗਿਆ। ਜਾਅਲੀ ਪੁਲਿਸ ਮੁਕਾਬਲੇ ਦੇ ਵਿੱਚ ਉਹਨਾਂ ਦੋ ਮੁੰਡਿਆਂ ਦੇ ਗੋਲੀਆਂ ਮਾਰ ਕੇ, ਨੌਜਵਾਨਾਂ ਦੇ, ਸਿੱਖ ਨੌਜਵਾਨਾਂ ਦੇ, ਤੇ ਬਾਅਦ ਵਿੱਚ ਅਣਪਛਾਤੇ ਕਹਿ ਕੇ ਇਹਨਾਂ ਦਾ ਸਸਕਾਰ ਵੀ ਕਰ ਦਿੱਤਾ ਗਿਆ। ਉਸ ਮਾਂ ਦਾ, ਉਸ ਪਿਓ ਦਾ, ਉਸ ਉਹਨਾਂ ਬੱਚਿਆਂ ਦੇ ਭੈਣਾਂ ਤੇ ਭਰਾਵਾਂ ਦਾ ਕੀ ਹਾਲ ਹੁੰਦਾ ਹੋਵੇ ਤਾਂ ਕੀ ਬੀਤਦੀ ਹੋਵੇਗੀ। ਲੇਕਿਨ ਫਿਰ ਵੀ ਕਾਨੂੰਨ ਨੇ ਅੱਜ ਜਿਹੜਾ ਹੈ ਵੱਡੀ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਸਾਬਕਾ SHO ਸੁਰਿੰਦਰਪਾਲ ਸਿੰਘ ਨੂੰ ਦਸ ਸਾਲ ਦੀ ਸਹਿਜ ਦਸ ਸਾਲ ਦੀ ਸਜ਼ਾ ਅਤੇ ਦੋ ਲੱਖ ਰੁਪਏ ਜੁਰਮਾਨਾ ਅਤੇ ਬਾਕੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਦਸ ਦਸ ਸਾਲ ਦੀ ਸਜ਼ਾ ਅਤੇ ਸੌਰੀ ਤਿੰਨ ਤਿੰਨ ਸਾਲ ਦੀ ਸਜ਼ਾ ਅਤੇ ਇੱਕ ਇੱਕ ਲੱਖ ਰੁਪਏ ਜੁਰਮਾਨਾ ਜਿਹੜਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਅਤੇ ਸੀਬੀਆਈ ਅਦਾਲਤ ਵੱਲੋਂ ਕੀਤਾ ਗਿਆ ਹੈ। ਯਾਨੀ ਕਿ ਇਹ ਹੈ ਨਿਆਂ ਕਿ ਦੋ ਨੌਜਵਾਨਾਂ ਨੂੰ ਧੱਕੇ ਦੇ ਨਾਲ ਅਗਵਾ ਕੀਤਾ ਗਿਆ, ਅਗਵਾ ਕਰਕੇ ਗੋਲੀ ਮਾਰ ਕੇ ਅਣਪਛਾਤੇ ਕਹਿ ਕੇ ਉਹਨਾਂ ਦਾ ਸਸਕਾਰ ਕੀਤਾ ਗਿਆ। ਲੇਕਿਨ ਇਸ ਪੰਜਾਬ ਪੁਲਿਸ ਜਿਹੜੇ ਸੁਰਿੰਦਰ ਸੋ- ਅ, ਸੁਰਿੰਦਰ ਸਿੰਘ ਨੇ, ਜਿਹੜੇ ਸਾਬਕਾ SHO ਨੇ, ਉਹਨਾਂ ਦੇ ਨਾਲ ਤਿੰਨ ਸਾਥੀ ਹੋਰ ਵੀ ਸੀ ਜਿਨ੍ਹਾਂ ਨੂੰ ਤਿੰਨ ਤਿੰਨ ਸਾਲ ਦੀ ਸਜ਼ਾ ਹੋਈ ਹੈ। ਯਾਨੀ ਕਿ ਉਹਨਾਂ ਦੀ ਝੋਲੀ ਦੇ ਵਿੱਚ ਜਿਨ੍ਹਾਂ ਦੇ ਨੌਜਵਾਨ ਅੱਜ ਤੋਂ ਬੱਤੀ ਸਾਲ ਪਹਿਲਾਂ ਮਰ ਗਏ ਸੀ, ਅੱਜ ਜਿਹੜਾ ਹੈ ਉਹਨਾਂ ਨੂੰ ਇਨਸਾਫ ਮਿਲਿਆ ਹੈ। ਐਨੀ ਦੇਰੀ ਹੁੰਦੀ ਹੈ ਇਨਸਾਫ ਮਿਲਣ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਵੀ ਕਿੰਨੀ ਕਾਨੂੰਨ ਸੁਸਤ ਚਾਲ ਚੱਲਦਾ ਹੈ ਭਾਰਤ ਵਿੱਚ। ਧੰਨਵਾਦ।